ਜੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਸਭ ਰਾਜੀ ਖੁਸ਼ੀ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਵੀ ਸਭ ਠੀਕ ਠਾਕ ਹਾਂ। ਦੇਖੋ, ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਟੱਲੀ ਵਾਲਾ ਬਟਨ ਜ਼ਰੂਰ ਨੱਪ ਦਿਆ ਕਰੋ, ਕਿਉਂਕਿ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਬਾਕੀ ਕਮੈਂਟ ਬਾਕਸ ਦੇ ਵਿੱਚ ਹਾਜ਼ਰੀ ਜ਼ਰੂਰ ਲਗਾਇਆ ਕਰੋ। ਜਦੋਂ ਤੁਸੀਂ ਹਾਜ਼ਰੀ ਲਗਾਉਂਦੇ ਹੋ ਤਾਂ ਉਹਦੇ ਨਾਲ ਇੱਕ ਤੁਹਾਨੂੰ ਐਨਰਜੀ ਮਿਲਣੀ ਸ਼ੁਰੂ ਹੋ ਜਾਂਦੀ ਹੈ ਪਰਮਾਤਮਾ ਦੀ, ਸੱਚੇ ਪਾਤਸ਼ਾਹ ਵਾਹਿਗੁਰੂ ਦੀ। ਦੇਖੋ, ਇਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਵੀਡੀਓ ਨੂੰ ਅੱਗੇ ਸਟਾਰਟ ਜ਼ਰੂਰ ਕਰਕੇ ਪੂਰੀ ਸੁਣਿਆ ਕਰੋ। ਜੇ ਪੂਰੀ ਸੁਣੋਗੇ ਤਾਂ ਤੁਹਾਡੇ ਕੁਝ ਪੱਲੇ ਪਵੇਗਾ। ਅੱਧੀ ਕੁ ਸੁਣ ਲਈ, ਅੱਧੀ ਕੁ ਸਕਿੱਪ ਕਰਤੀ ਜਾਂ ਬੰਦ ਕਰਕੇ ਸੁਣ ਲਈ, ਫਿਰ ਨਹੀਂ ਪਤਾ ਲੱਗਦਾ। ਹਾਂ, ਰੋਟੀ ਪਕਾਉਂਦੇ ਹੋ, ਕੋਲ ਵੀਡੀਓ ਲਾ ਲਓ, ਸੁਣ ਸਕਦੇ ਹੋ, ਤੇ ਸਬਜ਼ੀ ਕੱਟਦੇ ਹੋ, ਬੈਠ ਕੇ ਸੁਣ ਸਕਦੇ ਹੋ। ਚਲੋ, ਆਪਾਂ ਜਦੋਂ ਕੱਪੜੇ ਧੋਂਦਾ ਇਨਸਾਨ, ਉਦੋਂ ਥੋੜ੍ਹੀ ਜਿਹੀ ਡੀਕਾ ਹੁੰਦਾ ਕਿ ਉਹ ਕਈ ਵਾਰੀ ਫੋਨ ਪਾਣੀ ਦੇ ਵਿੱਚ ਗਿਰ ਸਕਦਾ ਹੁੰਦਾ। ਕੱਪੜੇ ਧੋਂਦੇ ਨੂੰ ਕਦੇ ਵੀ ਫੋਨ ਆਪਦੇ ਕੋਲ ਨਹੀਂ ਰੱਖਣਾ ਚਾਹੀਦਾ। ਵੈਸੇ ਤਾਂ ਮੈਂ ਤੁਹਾਨੂੰ ਰੋਜ਼ ਹੀ ਪੈਸਿਆਂ ਤੋਂ ਵੀਡੀਓ ਪਾਉਂਦੀ ਹਾਂ, ਚਾਹੇ ਮੇਰਾ ਲੋਕ ਮਜ਼ਾਕ ਉਡਾਉਣ, ਚਾਹੇ ਕੁਛ ਵੀ ਕਹਿਣ। ਕਈ ਤਾਂ ਜਿਨ੍ਹਾਂ ਨੂੰ ਜ਼ਰੂਰਤ ਨਹੀਂ ਨਾ ਹੁੰਦੀ, ਪਤਾ ਕੀ ਕਹਿਣ, ਐ ਪੈਸੇ ਕਿਵੇਂ ਆ ਜਾਣਗੇ, ਐ ਤਾਂ ਫਿਰ ਲੋਕ ਵਿਹਲੇ ਬੈਠ ਕੇ ਖਾਣ ਲੱਗ ਜਾਣਗੇ, ਲੋਕ ਨਾਸਤਕ ਹੋ ਜਾਣਗੇ। ਕੋਈ ਨਾਸਤਕ ਨਹੀਂ ਹੁੰਦਾ, ਕੋਈ ਵਿਹਲਾ ਬੈਠ ਕੇ ਨਹੀਂ ਖਾਊਗਾ। ਪੈਸੇ ਆਉਣੇ ਹੀ ਕੰਮ ਨਾਲ ਨੇ, ਕੰਮ ਦੇ ਵਿੱਚ ਮਨ ਲੱਗੂ, ਪੈਸਾ ਆਊ। ਕਈ ਵਾਰ ਐਮਰਜੈਂਸੀ ਪੈਸਿਆਂ ਦੀ ਲੋੜ ਪੈਂਦੀ, ਤੁਹਾਨੂੰ ਕਿਹੜਾ ਨਹੀਂ ਪੈਂਦੀ, ਸਭ ਨੂੰ ਪੈਂਦੀ ਹੈ, ਮੈਨੂੰ ਵੀ ਪੈਂਦੀ ਹੈ, ਸਾਨੂੰ ਵੀ ਪੈਂਦੀ ਹੈ। ਕਿਸੇ ਟਾਈਮ ਦੁਕਾਨ ਤੇ ਵੀ ਸੌਦਾ ਮੁੱਕ ਜਾਂਦਾ। ਥੋਕ ਦੀ ਦੁਕਾਨ ਤੇ ਤੁਸੀਂ ਚਾਹ ਪੱਤੀ ਲੈਣ ਚਲੇ ਜਾਇਓ ਮਿਸਾਲ ਦੇ ਤੌਰ ਤੇ, ਉਹ ਵੀ ਕਹਿੰਦੇ ਨੇ ਅੱਜ ਤਾਂ ਜੀ ਚਾਹ ਪੱਤੀ ਸਾਡੇ ਹਜੇ ਆਉਣ ਵਾਲੀ ਆ, ਸਵੇਰੇ ਆਊ ਤੇ ਸਵੇਰੇ ਸੌਦੇ ਤੁਸੀਂ ਲੈ ਜਾਇਓ। ਇਹ ਗੱਲ ਹੁੰਦੀ ਹੈ ਨਾ। ਕਿੱਡਾ ਹੀ ਰਪੌੜ ਵਾਲਾ ਆਪਦੇ ਆਪ ਨੂੰ ਕਹਾਉਂਦਾ ਬੰਦਾ, ਕਿੱਡਾ ਹੀ ਧਨਾਢ, ਉਹਦੇ ਵੀ ਇੱਕ ਟਾਈਮ ਪੈਸੇ ਦੀ ਲੋੜ ਪੈਂਦੀ ਹੈ ਉਸ ਇਨਸਾਨ ਨੂੰ। ਬੈਂਕ ਬੰਦ ਹੋ ਗਈ, ਪੈਸੇ ਦੀ ਜ਼ਰੂਰਤ ਪੈ ਗਈ, ਤੜਕੇ ਨੂੰ ਸਾਨੂੰ 8 ਵਜੇ ਨੂੰ 2 ਲੱਖ ਚਾਹੀਦਾ ਜਾਂ 5 ਲੱਖ ਚਾਹੀਦਾ, 3 ਲੱਖ ਚਾਹੀਦਾ, ਕਿੱਥੋਂ ਕਢਾਉਂਗੇ? ATM ਬੰਦ, ਸਭ ਕੁਝ ਬੰਦ, ਐਮਰਜੈਂਸੀ ਟਾਈਮ ਆ ਗਿਆ, ਕੁਝ ਵੀ ਨਹੀਂ ਚੱਲ ਰਿਹਾ, ਹੁਣ ਕੀ ਕਰੋਗੇ? ਸਾਰੇ ਕਿਤੇ ਪੈਸੇ ਬੈਂਕ 'ਚ ਸੀਲ, ਕੋਈ ਨਿਕਲ ਨਹੀਂ ਰਿਹਾ, ਨਾ ਸਕੈਨਰ ਕੰਮ ਕਰ ਰਿਹਾ। ਆ ਗਈ ਨਾ ਬਿਪਤਾ ਘਰ ਦੇ ਵਿੱਚ ਮਿੰਟੋ ਮਿੰਟੀ। ਪੈਸੇ ਦੀ ਜ਼ਰੂਰਤ ਆ, ਹੁਣ ਅਰੇਂਜਮੈਂਟ ਕਿੱਥੋਂ ਕਰੋਗੇ? ਹੋਊਗਾ, ਘਬਰਾਉਣ ਦੀ ਜ਼ਰੂਰਤ ਨਹੀਂ ਗੀ। ਆਹ ਜਿਹੜੇ ਨਿਸ਼ਾਨ ਨੇ, ਗੂਠੇ ਦੇ ਉੱਪਰ ਐਫ ਪਾਈ ਹੋਈ ਆ, ਧਿਆਨ ਨਾਲ ਦੇਖੋ, ਐਫ ਦਾ ਨਿਸ਼ਾਨ ਆ। ਮੈਂ ਦੁਬਾਰਾ ਫੇਰ ਦੱਸ ਦਿੰਦੀ ਹਾਂ ਜੇ ਨਹੀਂ ਦੀਂਹਦਾ, ਕਿ ਮੇਰੇ ਹੱਥ ਹੀ ਇਹੋ ਜਿਹੇ ਨੇ, ਬਾਹਲੇ ਉਹ ਨੇ। ਐਫ ਦਾ ਨਿਸ਼ਾਨ ਆ ਇਹ, ਇਹ ਐਫ ਦਾ ਨਿਸ਼ਾਨ ਆ, ਇਹ ਗੂਠੇ ਦੇ ਉੱਤੇ ਆ ਤੇ ਇਹ ਗਬਲੀ ਉਂਗਲ ਦੇ ਉੱਤੇ, ਧਿਆਨ ਨਾਲ ਦੇਖ ਲਓ, ਗਬਲੀ ਉਂਗਲ ਦੇ ਉੱਤੇ ਜਿਹੜੀ ਆ ਗੂਠੇ ਕੋਲ ਦੀ ਛੱਡ ਦੇਣੀ ਆ, ਦੋਨੀ ਆ ਛੱਡ ਦੇਣੀ ਨੇ, ਇਸ ਉਂਗਲੀ ਦੇ ਉੱਤੇ ਆ। ਤੇ ਇਹ ਗੂਠੇ ਤੇ ਐਫ ਦਾ ਨਿਸ਼ਾਨ ਆ ਤੇ ਗਮਲੀ ਉਂਗਲੀ ਤੇ ਤੀਰ ਦਾ ਨਿਸ਼ਾਨ ਆ।
ਇਹ ਤੁਸੀਂ ਰਾਤ ਨੂੰ ਲਿਖ ਲੈਣਾ, ਜਿੱਦਣ ਤੁਹਾਨੂੰ ਤੜਕੇ ਨੂੰ ਪੈਸੇ ਦੀ ਜ਼ਰੂਰਤ ਆ। ਲਿਖ ਕੇ ਤੁਸੀਂ ਪੰਜ ਵਾਰੀ ਧਿਆਉਣਾ, ਜੋ ਤੁਹਾਨੂੰ ਜ਼ਰੂਰਤ ਆ ਜਿੰਨੇ ਪੈਸਿਆਂ ਦੀ। ਹੇ ਅੱਲਾ, ਹੇ God, ਹੇ ਰਾਮ, ਹੇ ਵਾਹਿਗੁਰੂ, ਹੇ ਜੋ ਵੀ ਤੁਸੀਂ ਕਹਿਣਾ ਵਾ, ਉਸ ਨੂੰ ਧਿਆ ਕੇ ਪੰਜ ਵਾਰੀ ਕਹਿਣਾ, ਤੜਕੇ ਨੂੰ ਇੰਨੇ ਪੈਸੇ ਦੀ ਜ਼ਰੂਰਤ ਆ, ਹੇ ਭਗਵਾਨ, ਹੇ ਪ੍ਰਮਾਤਮਾ, ਹੇ ਅੱਲਾ, ਹੇ God, ਹੇ ਰਾਮ, ਜੋ ਵੀ ਤੁਸੀਂ ਕਹਿਣਾ, ਸਾਡੇ ਕੋਲ ਇੰਨੇ ਤੜਕੇ ਨੂੰ ਪੈਸੇ ਆਉਣ, ਤੁਹਾਡੇ ਕੋਲੇ ਪੈਸੇ ਆਉਣਗੇ। ਦੇਖਿਆ ਨਾ, ਉਹ ਮੁੰਡੇ ਦਾ ਸੱਠਾ ਲੱਗਿਆ, ਪਰ ਮੈਂ ਸੱਠੇ ਦਾ ਨੰਬਰ ਤਾਂ ਦਿੱਤਾ ਨਹੀਂ ਸੀ, ਉਹਦੀ ਕਿਸਮਤ ਨੇ ਲਾਇਆ। ਮੈਨੂੰ ਨਹੀਂ ਪਤਾ ਕਿਹੜੇ ਬੰਦੇ ਦਾ ਕਿਹੜਾ ਕੰਮ ਨਿਕਲਣਾ, ਮੈਨੂੰ ਕੋਈ ਮੇਰੀ ਗਰੰਟੀ ਨਹੀਂ। ਜਿਹੜੇ ਬਣਦੇ ਨੇ, ਨਾ ਮੈਂ ਉਹਨਾਂ ਦੀ ਕੋਈ ਗਰੰਟੀ ਲੈਂਦੀ ਆ, ਜਿਨ੍ਹਾਂ ਦੇ ਨਹੀਂ ਬਣਦੇ, ਨਾ ਮੈਂ ਉਹਨਾਂ ਦੀ ਗਰੰਟੀ ਲੈਂਦੀ ਆ। ਕਰਨ ਵਾਲਾ ਭਗਵਾਨ, ਮੈਂ ਸਿਰਫ ਇੱਕ ਹੋਕਾ ਦੇਣ ਵਾਲਾ, ਜਿਵੇਂ ਕਹਿੰਦੇ ਨਹੀਂ ਹੁੰਦੇ, ਚੌਂਕੀਦਾਰ ਇੱਕ ਹੋਕਾ ਦਿੰਦਾ, ਜਾਗਦੇ ਰਹੋ, ਕੋਈ ਸੌਵੋ ਕੋਈ ਜਾਗੋ। ਸਿਰਫ ਮੈਂ ਵੀਡੀਓ ਪਾਉਣੀ ਆ, ਤੁਸੀਂ ਵਾਚ ਕਰਦੇ ਹੋ, ਤੁਹਾਡੇ ਕੰਮ ਹੁੰਦੇ ਨੇ ਤਾਂ ਨਹੀਂ ਮੈਨੂੰ ਪਤਾ, ਨਹੀਂ ਹੁੰਦੇ ਤਾਂ ਨਹੀਂ ਮੈਨੂੰ ਪਤਾ। ਕਿੰਨੇ ਲੋਕਾਂ ਦੇ ਇੱਕ ਕਹਿੰਦਾ ਸੀ, ਸਟੇਟਸ ਲਾਇਆ, ਮੈਂ ਫੇਸਬੁੱਕ ਦੇ ਸਟੇਟਸ ਲਾਉਂਦੀ ਹਾਂ, ਤੁਸੀਂ ਦੇਖਦੇ ਹੋਵੋਗੇ। ਕਹਿੰਦਾ ਬਹੁਤ ਚਿਰ ਦਾ ਮੇਰਾ ਕੰਮ ਅੜਿਆ ਹੋਇਆ ਸੀ, ਬਹੁਤ ਟਾਈਮ ਦਾ। ਉਹਨੇ 12 ਤੋਂ 12:30 ਦੇ ਵਿੱਚ ਵਿੱਚ ਉਸ ਕੰਮ ਲਈ ਗਿਆ ਤੇ ਕੰਮ ਹੋ ਗਿਆ। ਉਹ ਕੌਣ? ਕਿਸਮਤ, ਉਹਦੀ ਆਪਦੀ ਕਿਸਮਤ। ਇੱਕ ਬਹਾਨਾ, ਮੇਰਾ ਤਾਂ ਇੱਕ ਬਹਾਨਾ ਬਣਦਾ, ਮੈਂ ਕੁਝ ਨਹੀਂ ਕਰਦੀ ਹੈਗੀ। ਹੋਰ ਦੇਖੋ, ਅੜੇ ਹੋਏ ਪੈਸੇ ਸੀ ਬਹੁਤ ਚਿਰਾਂ ਦੇ, ਕਹਿੰਦੇ ਦਿੰਦੇ ਨਹੀਂ ਸੀ, ਉਹਨਾਂ ਨੂੰ ਅੱਜ ਪੈਸੇ ਮਿਲ ਗਏ। ਮੈਨੂੰ ਵੀ ਇਸ ਚੀਜ਼ ਦੀ ਖੁਸ਼ੀ ਹੁੰਦੀ ਹੈ ਜਦੋਂ ਅਗਲੇ ਦੇ ਕੰਮ ਬਣਦੇ ਨੇ। ਮੈਂ ਤਾਂ ਕਹਿੰਦੀ ਸਾਰੀ ਦੁਨੀਆ ਦੇ ਬਣਨ, ਪਰ ਕਰਨੇ ਉਸ ਭਗਵਾਨ ਨੇ ਨੇ। ਪਰ ਜਿਹੜਾ ਮਜ਼ਾਕ ਉਡਾਊ ਜਾਂ ਕੋਈ ਗਲਤ ਕਮੈਂਟ ਲੱਗੂ, ਉਹਦੀ ਪਛਾੜੀ ਆਉਣ ਵਾਲੀ ਹੈ, ਇਹ ਵੀ ਮੈਂ ਕਹਿੰਦੀ ਹਾਂ। ਮੂੰਹ ਤੇ ਮੂੰਹ ਗਿਰਨਾ ਉਹਨਾਂ ਇਨਸਾਨਾਂ ਨੇ, ਤੁਸੀਂ ਦੇਖਿਓ ਕਿ ਗਿਰਨਾ ਹੀ ਗਿਰਨਾ। ਅੱਜ ਤੁਹਾਨੂੰ ਇੱਕ ਐਸੇ ਕਰਾਮਾਤੀ ਨੋਟ ਦਿਖਾਉਣ ਲੱਗੀ ਹਾਂ ਮੈਂ। ਤੁਸੀਂ ਕਹੋਗੇ ਅੱਜ ਨੋਟ ਦਿਖਾਲਣ ਲੱਗੇ ਨੇ। ਇਹ ਨੋਟ ਜੇ ਤੁਹਾਡੇ ਕੋਲ ਆ ਜਾਣ, ਖਰਚਿਓ ਨਾ ਕਦੇ, ਭਾਵੇਂ ਕਿੰਨੇ ਵੀ ਔਖੇ ਰਹੋ। ਇਹਨਾਂ ਨੋਟਾਂ ਉੱਤੇ ਕੁਝ ਨੰਬਰ ਹੁੰਦੇ ਨੇ। ਜੇ ਉਹ ਨੰਬਰਾਂ ਦੇ ਨੋਟ ਤੁਹਾਡੇ ਕੋਲੇ ਆ ਗਏ, ਕਦੇ ਵੀ ਖਰਚਿਓ ਨਾ। ਪਹਿਲਾਂ ਤਾਂ ਤੁਸੀਂ ਨੰਬਰ ਨੋਟ ਕਰੋ, ਜਿਹੜੇ ਜਿਹੜੇ ਨੋਟਾਂ ਦੇ ਲੱਕੀ ਨੰਬਰ ਹੁੰਦੇ ਨੇ। ਦੇਖੋ, ਜੇ ਤਾਂ ਤੁਹਾਨੂੰ ਕਾਪੀ ਤੇ ਦੀਂਹਦੇ ਨੇ, ਫਿਰ ਤਾਂ ਠੀਕ ਆ। ਇਹ ਲੱਕੀ ਨੰਬਰ ਨੇ। ਜਦੋਂ ਵੀ ਤੁਹਾਡੇ ਕੋਲ ਇਹ ਨੋਟਾਂ ਦੇ ਨੰਬਰ ਆ ਜਾਣ, ਤੁਸੀਂ ਖਰਚਿਓ ਨਾ, ਆਪਦੇ ਕੋਲ ਸਾਂਭ ਕੇ ਰੱਖ ਲਿਓ। ਤੇ ਆ ਮੇਰੇ ਕੋਲੇ ਹੈਗੇ, ਮੈਂ ਤੁਹਾਨੂੰ ਦੱਸਦੀ, ਆਹ ਨੰਬਰ ਨੇ, ਇਹਦੇ ਉੱਤੇ ਕੋਈ ਨੰਬਰ ਨਹੀਂ ਲੱਕੀ, ਕੋਈ ਨੰਬਰ ਨਹੀਂ ਲੱਕੀ।
ਇਹਦੇ ਉੱਤੇ ਆਪਾਂ ਨੂੰ ਇੱਕ ਨੰਬਰ ਲੱਕੀ ਮਿਲ ਗਿਆ, ਪਾਂਜਾ ਪਾਂਜਾ। ਇਹ ਨੰਬਰ ਮੈਂ ਨਹੀਂ ਖਰਚਾਂਗੀ, ਇਹ ਨੋਟ ਮਤਲਬ ਮੈਂ ਨਹੀਂ ਖਰਚਾਂਗੀ। ਹੁਣ ਇਹ ਨੋਟ ਉੱਤੇ ਪਾਂਜਾ ਆ ਗਿਆ, ਇਹ ਨੋਟ ਵੀ ਮੈਂ ਨਹੀਂ ਖਰਚਾਂਗੀ। ਇਹ ਹਰ ਰੋਜ਼ ਨਹੀਂ ਆਉਂਦੇ ਹੈਗੇ, ਬਹੁਤ ਹੀ ਆਪਣੀ ਜੇ ਲੱਕੀ ਕਿਸਮਤ ਆ ਤਾਂ ਆਪਾਂ ਨੂੰ ਉਹ ਤਿੰਨ ਇਕੱਠੇ ਨੰਬਰ ਮਿਲਣੇ ਨੇ। ਜਿਵੇਂ ਹੈਗਾ ਕੀ ਨੰਬਰ ਇਹ, ਤੀਆ ਛੀਕਾ ਨਾਇਆ, ਫਿਰ ਦੋ ਪੰਜ ਜਾਂ ਫਿਰ ਦੋ ਛੀਕੇ ਪਿੱਛੇ ਲਾਸਟ ਨੰਬਰ, ਲਾਸਟ ਨੰਬਰ, ਫਿਰ ਲਾਸਟ ਤੇ ਪੰਜਾ ਜਾਂ ਫਿਰ ਲਾਸਟ ਦੇ ਵਿੱਚ ਛੀਕਾ। ਫਿਰ 786 ਦਾ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ, ਇਹ ਨੋਟ ਪਰ ਅੱਜ ਕੱਲ੍ਹ ਮਿਲ ਨਹੀਂ ਰਹੇ। ਇਹ ਨੋਟ ਬਲੈਕ ਹੋ ਗਿਆ, ਇਹ ਨੋਟ ਹੁਣ ਬਲੈਕ ਹੋ ਗਿਆ। ਆਪਾਂ ਨੂੰ ਜਿਹੜੀ ਕਾਪੀ ਦਿੰਦੇ ਨੇ 786 ਨੰਬਰ ਵਾਲੀ, ਇਹ ਆਪਾਂ ਨੂੰ ਨਹੀਂ ਮਿਲਦੀ, ਉਹਦੇ ਵਿੱਚੋਂ ਨੋਟ ਕੱਢ ਲੈਂਦੇ ਨੇ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਵੀ ਆਹ ਦੇਖੋ, ਜਿਵੇਂ ਆਪਣੇ ਕੋਲੇ ਆਹ ਨੰਬਰ ਆ, ਇਹ ਹੈਗਾ 215। ਜੇ ਇੱਥੇ 215 ਦੀ ਜਗ੍ਹਾ ਤੇ ਆ ਗਿਆ ਤੀਆ ਛੀਕਾ ਨਾਇਆ, ਤੁਸੀਂ ਇਹ ਨੋਟ ਨੂੰ ਨਹੀਂ ਖਰਚਣਾ। ਜਾਂ ਫਿਰ ਦੋ ਪੰਜੇ ਆ ਗਏ ਤਾਂ ਵੀ ਨਹੀਂ ਖਰਚਣਾ, ਦੋ ਛੀਕੇ ਆ ਗਏ ਤਾਂ ਵੀ ਨਹੀਂ ਖਰਚਣਾ। ਅਗਰ ਇੱਕ ਪੰਜਾ ਆ ਗਿਆ ਤਾਂ ਵੀ ਨਾ ਖਰਚੋ, ਇਹਦੇ 'ਚ ਇੱਕ ਪੰਜਾ, ਅਗਰ ਇੱਕ ਛੀਕਾ ਆ ਗਿਆ ਤਾਂ ਵੀ ਨਾ ਖਰਚਿਓ। ਕੋਈ ਗੱਲ ਨਹੀਂ, ਇਹ ਸੁੱਖਿਆ ਨਹੀਂ ਹੋਇਆ, ਵੱਡੇ ਨੋਟ ਤੇ ਹੀ ਹੋਊਗਾ, 500 ਦੇ ਤੇ ਜਾਂ ਬਈ 200 ਦੇ, 100 ਤੇ, 10 ਦੇ ਤੇ ਵੀ ਆ ਗਿਆ ਰੱਖ ਲਿਓ, 5 ਦੇ ਨੋਟ ਤੇ ਵੀ ਆ ਗਿਆ ਰੱਖ ਲਿਓ, 20 ਦੇ ਨੋਟ ਤੇ ਆ ਗਿਆ ਤਾਂ ਵੀ ਰੱਖ ਲਿਓ। ਇਹ ਨਹੀਂ ਹੁੰਦਾ ਕੋਈ ਜ਼ਰੂਰੀ 500 ਦਾ ਨੋਟ ਹੀ ਹੋਵੇ ਜਾਂ 200 ਦਾ ਹੀ ਹੋਵੇ, ਜਾਂ ਤੁਸੀਂ 100 ਦਾ, ਤੁਸੀਂ ਕਹੋਗੇ ਆਂਟੀ ਤਾਂ 100 200 ਦੇ ਲਈ ਬੈਠੀ ਸੀ। ਨਹੀਂ ਨਹੀਂ, ਚਾਹੇ 5 ਰੁਪਈਏ ਦਾ ਨੋਟ ਹੋਵੇ, ਜਿੱਥੇ ਤੁਹਾਨੂੰ ਇਹ ਨੰਬਰ ਮਿਲਦਾ, ਜਿਹੜਾ ਤੁਹਾਨੂੰ ਕਾਪੀ ਤੇ ਦਿਖਾਇਆ, ਫੇਰ ਦਿਖਾਉਂਦੇ ਆ। ਦੇਖੋ, ਇਹ ਲੱਕੀ ਨੰਬਰ ਨੇ, ਧਿਆਨ ਨਾਲ ਦੇਖ ਲਓ। ਇਹ ਲੱਕੀ ਨੰਬਰ ਜਦੋਂ ਵੀ ਤੁਹਾਡੇ ਕੋਲੇ ਆਉਂਦਾ, ਨੋਟ ਦੇ ਉੱਤੇ ਲਿਖਿਆ ਹੋਇਆ, ਪਰ ਲਾਸਟ ਦੇ ਉੱਤੇ, ਮੈਂ ਫੇਰ ਸਮਝਾਉਣੀ ਆ, ਬਿਲਕੁਲ ਨੰਬਰ ਜਿਵੇਂ ਆ ਪੰਜ ਆ ਲਾਸਟ ਤੇ ਆ, ਇਹ ਨੋਟ ਮੈਂ ਸਾਂਭ ਕੇ ਰੱਖੂੰਗੀ। ਜੇ ਇੱਥੇ ਤਿੰਨ ਨੰਬਰ ਲਾਸਟ ਤੇ ਆਉਂਦੇ ਤਾਂ ਵੀ ਲਾਸਟ ਤੇ ਨੰਬਰ ਆਉਣਾ ਚਾਹੀਦਾ, ਗੱਭੇ ਨਹੀਂ, ਮੂਹਰੇ ਨਹੀਂ, ਜਾਣੀ ਜਿੱਧਰੋਂ ਸ਼ੁਰੂ ਹੁੰਦਾ ਨੰਬਰ ਇੱਥੇ ਨਾ ਹੋਵੇ, ਇਹ ਲਾਸਟ ਦੇ ਵਿੱਚ ਤਿੰਨ ਅੱਖਰ ਆ ਗਏ ਜਾਂ ਇੱਕ ਅੱਖਰ ਆ ਗਏ, ਦੋ ਅੱਖਰ ਆ ਗਏ, ਤੁਸੀਂ ਨੋਟ ਨਾ ਖਰਚੋ। ਭਾਵੇਂ ਵੱਡਾ ਹੋਵੇ, ਭਾਵੇਂ ਛੋਟਾ, ਭਾਵੇਂ 50 ਦਾ ਹੋਵੇ, ਭਾਵੇਂ 10 ਦਾ ਹੋਵੇ, ਇਹ ਨਹੀਂ ਹੈ ਭਾਵੇਂ 5 ਦਾ ਹੋਵੇ, ਪਰ ਤੁਸੀਂ ਰੱਖ ਲੈਣਾ ਸਾਂਭ ਕੇ। ਇਹ ਸੁੱਖਿਆ ਨਹੀਂ ਹੋਵੇ, 500 ਦਾ ਹੋਵੇ ਜਾਂ 200 ਦਾ ਹੋਵੇ ਜਾਂ 100 ਦਾ ਹੋਵੇ।
ਸੱਚੀ ਗੱਲ ਆ ਵੀ ਜਿਨ੍ਹਾਂ ਲੋਕਾਂ ਦੀ ਆਦਤ ਬਣੀ ਹੁੰਦੀ ਬਕਵਾਸ ਮਾਰਨ ਦੀ, ਬੱਕ ਬੱਕ ਕਰਨ ਦੀ, ਉਹਨਾਂ ਨੇ ਤਾਂ ਮਾਰੀ ਜਾਣਾ ਹੁੰਦਾ। ਜਿਨ੍ਹਾਂ ਲੋਕਾਂ ਦੇ ਕੰਮ ਬਣਦੇ ਨੇ, ਉਹ ਤਾਂ ਵਿਚਾਰੇ ਬੜੀ ਨਿਮਰਤਾ ਨਾਲ ਬੜਾ ਪਿਆਰਾ ਵਧੀਆ ਜਿਹਾ ਕਮੈਂਟ ਲਿਖਦੇ ਨੇ। ਬਾਕੀ ਆਪਾਂ ਨੂੰ ਪਤਾ ਹੀ ਆ, ਸਮਾਜ ਵਿਹਲੜ ਬਥੇਰੀ ਫਿਰਦੀ ਆ, ਕੋਈ ਕੰਮ ਧੰਦਾ ਹੈ ਨਹੀਂ, ਠੁੰਗਾ ਮਾਰੀ ਜਾਣੀਆਂ ਹੁੰਦੀਆਂ ਨੇ ਬੈਠੇ ਨੇ ਫੋਨ ਤੇ ਟਕ ਟਕ ਟਕ। ਜਿਨ੍ਹਾਂ ਨੂੰ ਕਬੀਲਦਾਰੀ ਦਾ ਨਹੀਂ ਪਤਾ, ਜਿਹੜੇ ਲੋਕ ਔਖੇ ਨੇ ਨਾ, ਜਿਹੜੇ ਗਰੀਬ ਨੇ, ਜਿਨ੍ਹਾਂ ਨੇ ਲੱਖਾਂ ਰੁਪਈਆ ਬਰਬਾਦ ਕਰਤਾ, ਉਹਨਾਂ ਨੂੰ ਪੁੱਛ ਕੇ ਦੇਖੋ। ਮੇਰੇ ਕੋਲੇ ਹਜ਼ਾਰਾਂ ਦੇ ਹਿਸਾਬ ਨਾਲ ਕਮੈਂਟ ਪਏ ਨੇ। ਜਿਹੜੇ ਲੋਕਾਂ ਦਾ ਭਲਾ ਹੋਇਆ, ਫਾਇਦਾ ਹੁੰਦਾ, ਐਵੇਂ ਰੋੜਾ ਨਾ ਬਣਿਆ ਕਰੋ। ਜੇ ਤੁਸੀਂ ਰੱਬ ਰੱਬ ਕਰਦੇ ਹੋ, ਤੁਸੀਂ ਪਰਮਾਤਮਾ ਦਾ ਨਾਮ ਲੈਂਦੇ ਹੋ, ਤੁਸੀਂ ਸੋਸ਼ਲ ਮੀਡੀਆ ਤੇ ਕਿਉਂ ਆਉਂਦੇ ਹੋ? ਜੇ ਆ ਗਏ ਫਿਰ ਮੇਰੀ ਵੀਡੀਓ ਕਿਉਂ ਦੇਖ? ਤੁਹਾਨੂੰ ਪਤਾ ਤਾਂ ਹੈ ਵੀ ਇਹ ਟੋਟਕੇ ਪਾਉਂਦੀ ਹੈ। ਕੋਈ ਕਹਿੰਦੇ ਇੱਕ ਵਾਰ ਚੌਂਕ ਦੇ ਵਿੱਚ ਕੋਈ ਜਨਾਨੀ ਨੰਗੀ ਹੋਈ ਖੜੀ ਸੀ ਤੇ ਲੋਕੀ ਬਹੁਤ ਕੋਲ ਚ ਨਿਕਲੇ, ਕੋਈ ਡਲੀ ਮਾਰੇ, ਕੋਈ ਰੋੜੀ ਮਾਰੇ, ਕੋਈ ਮਜ਼ਾਕ ਉਡਾਵੇ ਉਹਦਾ। ਤੇ ਇੱਕ ਔਰਤ ਕੋਲ ਖੜ ਕੇ ਉਹਦੇ ਦੇਖਣ ਲੱਗ ਗਈ, ਕਹਿੰਦੀ ਹੀ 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 ਹੀ, ਕੀ ਕਰਦੀ ਆ ਇਹ? ਉਹ ਕਹਿੰਦੀ ਤੂੰ ਕਿਹੜਾ ਮੇਰੇ ਨਾਲ ਘੱਟ, ਤੂੰ ਮੇਰੇ ਨਾਲ ਜੁੜੀ ਖੜੀ ਏ। ਉਹ ਕੰਮ ਆ, ਜਦ ਤੁਸੀਂ ਚੰਗੇ ਹੋ, ਤੁਸੀਂ ਸੋਸ਼ਲ ਮੀਡੀਆ ਤੇ ਕੀ ਕਰਦੇ ਹੋ? ਤੁਸੀਂ ਗੁਰਬਾਣੀ ਪੜ੍ਹੋ, ਤੁਸੀਂ ਪਾਠ ਕਰੋ, ਕਿਉਂ ਨਹੀਂ ਕਰਦੇ? ਉਹ ਛੱਡ ਕੇ ਤੁਸੀਂ ਸੋਸ਼ਲ ਮੀਡੀਆ ਤੇ ਮੇਰੇ ਵੀਡੀਓ ਸੁਣਨ ਆਏ ਨੇ, ਦੇਖਣ ਆਏ ਨਾਲੇ ਤਾਂ। ਹੋਰ ਵੀ ਬਹੁਤ ਕੁਛ ਆ, ਇਕੱਲੀ ਮੇਰੀ ਹੀ ਵੀਡੀਓ ਤਾਂ ਨਹੀਂ ਆ, ਹੋਰ ਵੀ ਬਹੁਤ ਕੁਛ ਦੇਖਦੇ ਹੋ, ਫਿਰ ਤੁਹਾਨੂੰ ਸ਼ਰਮ ਨਹੀਂ ਆਉਂਦੀ? ਜਿਹੜਾ ਚੰਗਾ ਇਨਸਾਨ ਆ, ਰੱਬ ਦਾ ਨਾਮ ਲੈਂਦਾ, ਅੱਲਾ God ਰਾਮ ਵਾਹਿਗੁਰੂ, ਉਹ ਸੋਸ਼ਲ ਮੀਡੀਆ ਤੇ ਨਹੀਂ ਆਉਂਦੇ ਹੈਗੇ ਲੋਕਾਂ ਨੂੰ ਭੰਡਣ ਖਾਤਰ। ਦੇਖੋ ਵੀ ਮੈਂ ਤੁਹਾਨੂੰ ਕਹਿ ਰਹੀ ਹਾਂ ਅੱਜ ਫੇਰ ਵੀ ਜਿਨ੍ਹਾਂ ਦੇ ਵੀ ਕੰਮ ਬਣਦੇ ਨੇ ਨਾ, ਉਹ ਜ਼ਰੂਰ ਆਪਦਾ ਲਿਖਿਆ ਕਰੋ ਖੁੱਲ੍ਹ ਕੇ ਵੇਰਵਾ ਵੀ ਸਾਡਾ ਇਹ ਟੋਟਕੇ ਨਾਲ ਇਹ ਕੰਮ ਬਣਿਆ। ਦੇਖੋ ਜਿਹੜੇ ਮੁੰਡੇ ਨੇ ਉਹ ਤਾਂ ਨਹੀਂ ਡਰਦੇ, ਮੁੰਡੇ ਤਾਂ ਬਕਾਇਦਾ ਕਹਦੇ ਵੀ ਨਹੀਂ ਸਾਡਾ ਸਟੇਟਸ ਲਾਵੋ ਜਾਂ ਲਾ ਦਿਓ। ਇਹ ਜਿਹੜੀਆਂ ਬੀਬੀਆਂ ਭੈਣਾਂ ਨੇ, ਇਹ ਦੋ ਦੋ ਪਾਸੇ ਫਿਰੀ ਜਾਂਦੀਆਂ ਨੇ, ਤਿੰਨ ਤਿੰਨ ਚਾਰ ਚਾਰ ਪਾਸੇ, ਘਰੋਂ ਵੀ ਡਰਦੀਆਂ ਨੇ ਤੇ ਲੋਕਾਂ ਤੋਂ ਵੀ ਡਰਦੀਆਂ ਨੇ ਵੀ ਜੀ ਅਸੀਂ ਤਾਂ ਗੁਰਬਾਣੀ ਨਾਲ ਜੁੜੇ ਹੋਏ ਹਾਂ, ਸਾਨੂੰ ਲੋਕ ਕੀ ਕਹਿਣਗੇ। ਫੋਨ ਬਥੇਰੇ ਆਉਂਦੇ ਨੇ, ਕਹਿੰਦੇ ਨੇ ਸਾਡੇ ਇੰਨੇ ਸੱਤ ਕੰਮ ਬਣ ਗਏ, ਸਾਡੇ 6 ਬਣ ਗਏ। ਜੇ ਮੈਂ ਕਹਿੰਦੀ ਕਮੈਂਟ ਕਰ ਦਿਓ, ਸਾਨੂੰ ਲਿਖਣਾ ਨਹੀਂ ਆਉਂਦਾ। ਜਿਹਨੂੰ ਫੋਨ ਚਲਾਉਣਾ ਆਉਂਦਾ ਉਹਨੂੰ ਕਮੈਂਟ ਕਿਵੇਂ ਨਹੀਂ ਕਰਨਾ ਆਉਂਦਾ? ਸੱਚੀ ਸੱਚੀ ਗੱਲ ਦੱਸਿਓ ਮੈਨੂੰ ਤੁਸੀਂ ਸਾਰੇ ਜਾਣੇ। ਜਿਹੜੇ ਬੰਦੇ ਦੇ ਹੱਥ 'ਚ ਫੋਨ ਆ ਉਹਨੂੰ ਕਮੈਂਟ ਨਹੀਂ ਕਰਨਾ ਆਉਂਦਾ? ਬਿਲਕੁਲ ਨਹੀਂ। ਜੇ ਨਹੀਂ ਆਉਂਦਾ ਤਾਂ ਪੁੱਛ ਲੈਂਦਾ ਦੂਜੇ ਤੇ ਵੀ ਦੱਸੀ ਤਾਂ ਕਮੈਂਟ ਕਿਵੇਂ ਹੁੰਦਾ। ਪਰ ਅੱਜ 21ਵੀਂ ਸਦੀ 'ਚ 80-80 ਸਾਲ ਦੀਆਂ ਬੇਬਿਆਂ ਫੋਨਾਂ ਤੇ ਐ ਫਾਹੇ ਵੱਢਦੀਆਂ ਨੇ ਮਾਰ ਕੇ, ਮੈਂ ਦੇਖਦੀਆਂ ਐ ਚਲਾਉਂਦੀਆਂ ਨੇ ਮਾਰ ਕੇ। ਹਾਂ, ਮੂੰਹ 'ਚ ਦੰਦ ਵੀ ਨਹੀਂ ਹੁੰਦੇ, ਫੋਨ ਪਰ ਬਥੇਰਾ 'ਚ ਗੋਡਿਆਂ ਤੋਂ ਵੀ ਨਹੀਂ ਖੜਨ ਦਾ ਸਿੱਧੇ ਅੰਦਰ ਹੁੰਦੀਆਂ, ਪਰ ਫੋਨ ਦੀ ਬਾਕੀ ਨਹੀਂ ਛੱਡਦੀਆਂ ਦੇਖਣ ਦੀ ਚਲਾਉਣ ਦੀ। ਕਮੈਂਟ ਤੇ ਕਮੈਂਟ ਮਾਰਦੀਆਂ ਨੇ ਜਿਹੜੀਆਂ ਮਾੜੀਆਂ ਪੜ੍ਹੀਆਂ ਹੋਈਆਂ ਨੇ। ਹਾਂ, ਤੇ ਬਾਕੀ ਰਹੀ ਗੱਲ, ਦੇਖੋ ਮੈਂ ਤੁਹਾਨੂੰ ਜ਼ਰੂਰ ਕਹਿੰਦੀ ਹਾਂ ਵੀ ਜਿਹੜਾ ਫਾਇਦਾ ਹੁੰਦਾ ਹੁੰਦਾ ਉਹ ਜ਼ਰੂਰ ਲਿਖਿਆ ਕਰੋ। ਜਿਹਨੇ ਸਾਡੀ ਵੀਡੀਓ ਨਹੀਂ ਚੰਗੀ ਲੱਗਦੀ, ਬੇਸ਼ੱਕ ਜੀ ਨਾ ਦੇਖਿਆ ਕਰੋ, ਪਰ ਗੱਲ ਇਹ ਆ, ਲੋਕਾਂ ਦੇ ਭਲੇ ਹੁੰਦੇ ਨੇ, ਹੋ ਰਹੇ ਨੇ ਬਿਨਾਂ ਪੈਸੇ, ਉਹਨਾਂ ਦੇ ਹੋ ਜਾਣ ਦਿਆ ਕਰੋ। ਅੱਛਾ, ਐਵੇਂ ਲੱਤ ਜੀ ਨਾ ਫਸਾ ਕੇ ਵਿੱਚ ਬੈਠਿਆ ਕਰੋ। ਉਹ ਤਾਂ ਫੇਰ ਵੀ ਤੁਹਾਡੀ ਲੱਤ ਉੱਤੇ 'ਚ ਨਿਕਲ ਜਾਂਦੇ ਨੇ, ਜਿੰਨੀਆਂ ਮਰਜ਼ੀ ਫਸਾ ਲਓ, ਚਾਹੇ ਦੋ ਫਸਾ ਲਓ, ਉਹ ਤਾਂ ਫੇਰ ਵੀ ਤੁਹਾਡੇ ਉੱਪਰ 'ਚ ਨਿਕਲ ਕੇ ਮੇਰੇ ਤੱਕ ਆਈ ਜਾਂਦੇ ਨੇ। ਜਦੋਂ ਵੀ ਮੁੰਡੇ ਦਾ ਵਿਆਹ ਹੁੰਦਾ, ਸੱਸ ਨੂੰਹ ਦੀ ਬਸ ਗੱਡੀ ਦੇ ਚੱਕੇ ਵਾਲਾ ਕੰਮ ਹੋ ਜਾਂਦਾ, ਬਣਨੋਂ ਹਟ ਜਾਂਦੀ ਹੈ। ਪਹਿਲਾਂ ਤਾਂ ਬੜਾ ਚਾਅ ਹੁੰਦਾ, ਪਰ ਘਰ ਜਦੋਂ ਨੂੰਹ ਪੈਰ ਪਾਉਂਦੀ ਆ, ਉਸ ਤੋਂ ਬਾਅਦ ਇਹ ਕੰਮ ਸਿਲਸਿਲਾ ਸ਼ੁਰੂ ਹੋ ਜਾਂਦਾ। ਕਿ ਇਹਦੇ ਵਿੱਚ ਵੀ ਕਈ ਰਾਜ ਹੁੰਦੇ ਨੇ। ਕੋਈ ਨਾ ਤਾਂ ਨੂੰਹ ਚਾਹੁੰਦੀ ਹੁੰਦੀ ਹੈ ਵੀ ਮੇਰੇ ਸੱਸ ਨਾਲ ਲੜਾਂ, ਨਾ ਸੱਸ ਚਾਹੁੰਦੀ ਹੁੰਦੀ ਹੈ ਮੈਂ ਆਪਣੀ ਨੂੰਹ ਨਾਲ ਲੜਾਂ। ਤੁਸੀਂ ਹੁਣ ਕਰਨਾ ਕੀ ਆ? ਵਿਆਹ ਲਿਆ, ਮੁੰਡਾ ਘਰੇ ਆ ਗਿਆ, ਕਲੇਸ਼ ਨਹੀਂ ਪਾਉਣਾ, ਛੋਟਾ ਜਿਹਾ ਕੰਮ ਕਰ ਲਿਆ। ਸ਼ੁੱਕਰਵਾਰ ਵਾਲੇ ਦਿਨ ਘੱਟੋ ਘੱਟ 21 ਸ਼ੁੱਕਰਵਾਰ ਵਾਲੇ ਦਿਨ ਬੇਸਣ ਦਾ ਹਲਵਾ ਬਣਾਉਣਾ ਦੇਸੀ ਘਿਓ 'ਚ ਵਧੀਆ। ਗਰੀਬਾਂ ਦੇ ਬੱਚੇ ਸੱਦ ਲਓ, ਉਹਨਾਂ ਨੂੰ ਥੋੜ੍ਹਾ ਥੋੜ੍ਹਾ ਪਾ ਕੇ ਖਵਾ ਦਿਓ। ਨਹੀਂ ਕੋਈ ਕਿਤੇ ਖੁੱਲ੍ਹੀ ਜਗ੍ਹਾ 'ਤੇ ਜਾਓ ਜਿੱਥੇ ਗਰੀਬ ਬਸਤੀ ਆ, ਉੱਥੇ ਉਹਨਾਂ ਨੂੰ ਖਵਾਉਣਾ ਸ਼ੁਰੂ ਕਰ ਦਿਓ। ਇੱਕ ਤੁਸੀਂ ਤਾਂਬੇ ਦੇ ਬਰਤਨ 'ਚ ਪਾਣੀ ਪਾ ਕੇ, ਜਿਹੜੀ ਨੌਰਥ ਹੁੰਦੀ ਆ, ਈਸਟ ਕਹਿੰਦੇ ਨੇ, ਨੌਰਥ ਈਸਟ, ਉੱਥੇ ਭਰ ਕੇ ਰੱਖ ਦੇਣਾ। ਰਾਤ ਨੂੰ ਸਵੇਰੇ ਉੱਠੋ, ਗਮਲੇ 'ਚ ਪਾਣੀ ਪਾ ਦਿਓ। ਇਹ ਦੋ ਕੰਮ ਕਰਨੇ ਸ਼ੁਰੂ ਕਰ ਦਿਓ, ਸੱਸ ਨੂੰਹ ਦਾ ਪਿਆਰ ਮਾਵਾਂ ਧੀਆਂ ਤੋਂ ਵੀ ਜ਼ਿਆਦਾ ਬਣੂਗਾ। ਘਰ ਦਾ ਕਲੇਸ਼ ਕਦੇ ਵੀ ਨਹੀਂ ਪਊਗਾ। ਦੂਜੀ ਗੱਲ, ਘਰ ਦੇ ਵਿੱਚ ਵਾਧਾ ਹੋਊਗਾ, ਘਰ ਦੇ ਵਿੱਚ ਲੱਛਮੀ ਵੀ ਆਊਗੀ, ਕਾਰੋਬਾਰ ਦਾ ਵੀ ਵਾਧਾ ਹੋਊਗਾ। ਕਰੋ ਇਹ ਕੰਮ। ਧਨ ਦੀ ਕਮੀ ਦੇ ਕਈ ਲੱਛਣ ਹੁੰਦੇ ਨੇ। ਤੁਸੀਂ ਤਮਾਕੂ ਖਾਂਦੇ ਹੋ, ਤੁਸੀਂ ਜਾਂ ਸਿਗਰਟ ਵਗੈਰਾ ਜਾਂ ਕੋਈ ਵੀ ਜਿਹੜਾ ਇਹੋ ਜਿਹਾ ਨਸ਼ਾ ਜਿਹਦੇ ਨਾਲ ਦੰਦ ਖਰਾਬ ਹੁੰਦੇ ਨੇ, ਜਰਦਾ ਵਗੈਰਾ ਜੋ ਵੀ ਹੈ, ਜਾਂ ਤੁਹਾਡੇ ਕਿਸੇ ਹੋਰ ਵਜ੍ਹਾ ਕਰਕੇ ਵੀ ਦੰਦ ਖਰਾਬ ਹੋਣੇ ਸ਼ੁਰੂ ਹੋ ਗਏ ਨੇ, ਤੁਹਾਡੇ ਦੰਦਾਂ 'ਤੇ ਕਾਲਖ ਜੰਮਣੀ ਸ਼ੁਰੂ ਹੋ ਗਈ ਹੈ, ਸਮਝ ਲਓ ਵੀ ਤੁਹਾਡਾ ਹੁਣ ਬੁਰਾ ਸਮਾਂ ਸ਼ੁਰੂ ਹੋ ਗਿਆ। ਤੁਸੀਂ ਆਪਦੇ ਦੰਦਾਂ ਦੀ ਇੰਨੀ ਕੁ ਸਫਾਈ ਰੱਖੋ ਕਿ ਤੁਹਾਡੇ ਦੰਦਾਂ ਨੂੰ ਭੋਰਾ ਵੀ ਆਂਚ ਨਾ ਆਵੇ। ਕਿਸੇ ਕਿਸਮ ਦੇ ਦੰਦ ਕਦੇ ਕਾਲੇ ਨਹੀਂ ਹੋਣੇ ਚਾਹੀਦੇ। ਅਗਰ ਹੋ ਵੀ ਗਏ ਕਿਸੇ ਵਜ੍ਹਾ ਕਾਰਨ, ਤਾਂ ਉਸਨੂੰ ਨੂਣ ਫਟਕੜੀ ਪਾ ਕੇ ਡੇਲੀ ਮਾਂਜੋ ਦੰਦਾਂ ਨੂੰ। ਤੁਹਾਡੇ ਦੰਦ ਹਮੇਸ਼ਾ ਸਾਫ਼ ਹੋਣੇ ਚਾਹੀਦੇ ਨੇ। ਅਗਰ ਦੰਦਾਂ ਦੇ ਉੱਤੇ ਤੁਸੀਂ ਨਹੀਂ ਧਿਆਨ ਦੇ ਰਹੇ, ਦੰਦ ਖਰਾਬ ਹੋਣੇ ਸ਼ੁਰੂ ਹੋ ਗਏ, ਤੁਹਾਡਾ ਜਿਹੜਾ ਧਨ ਬੰਨੀਓਂ ਹੱਥ ਆ ਪਿੱਛੇ ਪਿੱਛੇ ਜਾਊਗਾ। ਇਹ ਗੱਲ ਗਰੰਟੀ ਨਾਲ।